ਕਾਮ ਤੇ ਲਾਲਚ ਦੇ ਕਾਰਨ ਜਦੋਂ ਕੋਈ ਇਨਸਾਨ ਅਜਿਹਾ ਕੋਈ ਭਿਆਨਕ ਕਾਂਡ ਕਰਦਾ ਹੈ ਤਾਂ ਫਿਰ ਉਸ ਦੇ ਨਤੀਜੇ ਇੰਨੇ ਜ਼ਿਆਦਾ ਭਿਆਨਕ ਹੁੰਦੇ ਨੇ ਕਿ ਇਹ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ, ਇਹ ਪਰਿਵਾਰਾਂ ਦੇ ਪਰਿਵਾਰ ਤਬਾਹ ਕਰਕੇ ਰੱਖ ਦਿੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਉੱਤਰਾਖੰਡ ਉੱਤਰਾਖੰਡ ਦੇ ਪੈਂਦੇ ਬਿਜਨੌਰ ਤੇ ਉੱਥੋਂ ਦੇ ਪੈਂਦੇ ਅਫਜ਼ਲਗੜ੍ਹ ਥਾਣੇ ਦੇ ਅਧੀਨ ਏਰੀਏ ਦੇ ਉੱਤੋਂ ਪੁਲਿਸ ਨੂੰ ਨੈਸ਼ਨਲ ਹਾਈਵੇ ਦੇ ਉੱਤੋਂ ਇੱਕ ਲਾਸ਼ ਮਿਲਦੀ ਹੈ। ਤਾਂ ਹੁਣ ਲਾਸ਼ ਦੀ ਇੰਨੀ ਜ਼ਿਆਦਾ ਦੁਰਦਸ਼ਾ ਹੋਈ ਸੀ ਕਿ ਉਸ ਦੀ ਕੋਈ ਵੀ ਪਹਿਚਾਣ ਨਹੀਂ ਆ ਰਹੀ ਸੀ। ਮਤਲਬ ਕੋਈ ਭਾਰੀ ਵਾਹਨ ਉਸ ਦੇ ਉੱਪਰੋਂ ਨਿਕਲਿਆ ਆਇਆ ਸੀ, ਜਿਸ ਦੇ ਨਾਲ ਉਸ ਦਾ ਸਿਰ ਜੋ ਸੀ ਲਾਸ਼ ਦਾ ਉਹ ਮਿੱਧਿਆ ਹੋਇਆ ਸੀ। ਤਾਂ ਹੁਣ ਦਿਨ ਚੜ੍ਹਦਾ ਹੈ ਤਾਂ ਉੱਥੇ ਲੋਕਾਂ ਦੀ ਭੀੜ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ ਹੈ। ਲਾਸ਼ ਦੀ ਇੰਨੀ ਜ਼ਿਆਦਾ ਬੁਰੀ ਹਾਲਤ ਸੀ ਕਿ ਉੱਥੇ ਜੋ ਖੂਨ ਸੀ ਉਹ ਡੁੱਲਿਆ ਹੋਇਆ ਸੀ ਤੇ ਜੋ ਭਾਰੀ ਵਾਹਨ ਦੇ ਟਾਇਰਾਂ ਦੇ ਨਿਸ਼ਾਨ ਸੀ ਉਹ ਦਿਖ ਰਹੇ ਸੀ। ਨਿਸ਼ਾਨਾਂ ਦੇ ਨਾਲ ਜੋ ਵਾਹਨ ਦੇ ਨਿਸ਼ਾਨ ਸੀ ਉਹ ਖੂਨ ਵੀ ਉੱਥੇ ਉਹਦੇ ਨਾਲ ਛਪਿਆ ਸੀ ਤੇ ਮਾਸ ਵੀ ਉੱਥੇ ਟਾਇਰਾਂ ਦੇ ਨਿਸ਼ਾਨ ਦੇ ਨਾਲ ਛਪਿਆ ਹੋਇਆ ਸੀ। ਲਾਸ਼ ਦੇ ਉੱਪਰੋਂ ਗੱਡੀਆਂ ਨਿਕਲੀਆਂ ਹੋਈਆਂ ਸੀ ਤੇ ਹੁਣ ਗੱਡੀਆਂ ਦੇ ਜੋ ਟਾਇਰ ਸੀ ਉਸ ਦੇ ਨਿਸ਼ਾਨ ਵੀ ਇਸ ਤਰ੍ਹਾਂ ਛਪੇ ਹੋਏ ਸੀ। ਤੇ ਹੁਣ ਉੱਥੋਂ ਕੋਈ ਪੁਲਿਸ ਨੂੰ ਸੂਚਿਤ ਕਰ ਦਿੰਦਾ ਹੈ ਤੇ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਤਾਂ ਪੁਲਿਸ ਵਾਲੇ ਉੱਥੇ ਆਉਂਦੇ ਨੇ ਤੇ ਉਹ ਦੇਖਦੇ ਨੇ ਕਿ ਲਾਸ਼ ਦੀ ਜੋ ਸੀ ਬਹੁਤ ਜ਼ਿਆਦਾ ਦੁਰਦਸ਼ਾ ਹੋਈ ਸੀ। ਤਾਂ ਹੁਣ ਇਸ ਦੀ ਸਿਰਫ ਇਹ ਪਹਿਚਾਣ ਹੋ ਚੁੱਕੀ ਸੀ ਕਿ ਇਹ ਇੱਕ ਔਰਤ ਦੀ ਲਾਸ਼ ਸੀ। ਤੇ ਹੁਣ ਉਹ ਇੱਧਰ ਉੱਧਰ ਸਬੂਤ ਦੇਖਣ ਲੱਗਦੇ ਨੇ, ਸਬੂਤ ਲੱਭਣ ਲੱਗਦੇ ਨੇ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਸੋਚਦੇ ਨੇ ਕਿ ਸ਼ਾਇਦ ਕੋਈ ਔਰਤ ਸੈਰ ਕਰਨ ਆਈ ਹੋਵੇਗੀ ਤੇ ਉਹ ਕਿਸੇ ਬੱਸ ਜਾਂ ਕਿਸੇ ਟਰੱਕ ਜਾਂ ਵੱਡੇ ਵਾਹਨ ਦੀ ਚਪੇਟ ਵਿੱਚ ਆ ਗਈ ਤੇ ਉਸ ਦੀ ਇੱਥੇ ਮੌਤ ਹੋ ਗਈ ਤੇ ਬਾਅਦ ਵਿੱਚ ਇਸੇ ਤਰ੍ਹਾਂ ਉਸ ਤੋਂ ਗੱਡੀਆਂ ਗੁਜ਼ਰਦੀਆਂ ਗਈਆਂ। ਹੁਣ ਪੁਲਿਸ ਵਾਲਿਆਂ ਦੇ ਅੱਗੇ ਇਹ ਚੁਣੌਤੀ ਸੀ ਕਿ ਇਸ ਦੀ ਸ਼ਨਾਖਤ ਕਰਨਾ, ਕਿਉਂਕਿ ਜੇ ਸ਼ਨਾਖਤ ਹੁੰਦੀ ਤਾਂ ਹੀ ਪਤਾ ਲੱਗ ਸਕਦਾ ਸੀ ਕਿ ਇਹ ਲਾਸ਼ ਕਿਸ ਦੀ ਹੈ। ਹੁਣ ਪੁਲਿਸ ਵਾਲੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਹੁਣ ਉਹਨਾਂ ਨੂੰ ਹੋਰ ਤਾਂ ਕੁਝ ਪਤਾ ਨਹੀਂ ਲੱਗ ਰਿਹਾ ਸੀ, ਕਿਉਂਕਿ ਜੋ ਚਿਹਰਾ ਸੀ ਉਹ ਤਾਂ ਪੂਰੀ ਤਰ੍ਹਾਂ ਕੁਚਲਿਆ ਹੋਇਆ ਸੀ, ਇਸ ਦੀ ਕੋਈ ਵੀ ਪਹਿਚਾਣ ਨਹੀਂ ਆ ਰਹੀ ਸੀ। ਬਸ ਉਹਨਾਂ ਨੂੰ ਸਿਰਫ ਇਹ ਪਤਾ ਸੀ ਕਿ ਇਹ ਇੱਕ ਔਰਤ ਦੀ ਲਾਸ਼ ਹੈ। ਜਦੋਂ ਚੈੱਕ ਕੀਤਾ ਗਿਆ ਤਾਂ ਉਸ ਦੇ ਕੋਲ ਕੋਈ ਵੀ ਆਈਡੀ ਕਾਰਡ ਜਾਂ ਕੋਈ ਵੀ ਆਈਡੈਂਟੀਟੀ ਪ੍ਰੂਫ ਨਹੀਂ ਮਿਲਿਆ ਸੀ। ਤਾਂ ਹੁਣ ਪੁਲਿਸ ਵਾਲਿਆਂ ਅੱਗੇ ਚੁਣੌਤੀ ਸੀ ਕਿ ਇਹ ਪਤਾ ਕਰਨਾ ਹੈ ਕਿ ਇਹ ਲਾਸ਼ ਕਿਸ ਦੀ ਹੈ। ਤਾਂ ਹੁਣ ਪੁਲਿਸ ਵਾਲੇ ਕੀ ਕਰਦੇ ਨੇ ਕਿ ਜੋ ਲਾਸ਼ ਮਿਲੀ ਸੀ ਉਸਦੇ ਜੋ ਕੱਪੜੇ ਪਾਏ ਸੀ, ਉਸਦੇ ਇੱਕ ਬਲੂ ਜੀਨ ਪਾਈ ਸੀ ਤੇ ਇੱਕ ਰੈੱਡ ਟੀ-ਸ਼ਰਟ ਪਾਈ ਸੀ ਤੇ ਇਸ ਤੋਂ ਇਲਾਵਾ ਜੋ ਉਸ ਦੀ ਬਾਂਹ ਸੀ ਉਸ ਦੇ ਉੱਤੇ ਪ੍ਰਭਦੀਪ ਲਿਖਿਆ ਹੋਇਆ ਸੀ। ਤਾਂ ਹੁਣ ਪੁਲਿਸ ਵਾਲੇ ਕੀ ਕਰਦੇ ਨੇ, ਉਹ ਸੋਸ਼ਲ ਮੀਡੀਆ ਦੇ ਉੱਤੇ ਜੋ ਉਸਦੇ ਕੱਪੜੇ ਸੀ ਤੇ ਉਹਨਾਂ ਦੀ ਫੋਟੋ ਪਾ ਦਿੰਦੇ ਨੇ ਤੇ ਜੋ ਬਾਂਹ ਦੇ ਉੱਤੇ ਉਸਦੇ ਟੈਟੂ ਬਣਿਆ ਹੁੰਦਾ ਹੈ ਜਿਸ ਦੇ ਪ੍ਰਭਦੀਪ ਲਿਖਿਆ ਹੁੰਦਾ ਹੈ, ਮਤਲਬ ਜੋ ਇਹ ਫੋਟੋਆਂ ਸੀ ਉਹ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ ਤਾਂ ਉਹਨਾਂ ਨੂੰ ਕਿ ਇਹ ਹੁੰਦਾ ਕਿ ਕੋਈ ਵੀ ਵਿਅਕਤੀ ਇਹ ਫੋਟੋਆਂ ਦੇਖ ਕੇ ਉਹਨਾਂ ਤੱਕ ਪਹੁੰਚ ਕਰ ਸਕੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਇਹ ਲਾਸ਼ ਕਿਸ ਦੀ ਹੈ। ਪੁਲਿਸ ਵਾਲੇ ਹੋਰ ਵੀ ਆਲੇ ਦੁਆਲੇ ਥਾਣਿਆਂ ਦੇ ਵਿੱਚ ਕੰਟੈਕਟ ਕਰਦੇ ਨੇ ਤਾਂ ਇਸ ਲਾਸ਼ ਦੀ ਸ਼ਨਾਖਤ ਬਾਰੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪਤਾ ਲੱਗ ਸਕੇ ਕਿ ਇਹ ਲਾਸ਼ ਇਹ ਕਿਸ ਦੀ ਹੈ। ਇਸ ਤੋਂ ਇਲਾਵਾ ਇਹ ਥਾਣਿਆਂ ਦੇ ਵਿੱਚ ਹੋਰ ਪਤਾ ਕੀਤਾ ਜਾਂਦਾ ਹੈ ਕਿ ਕਿਸੇ ਦੀ ਵੀ, ਮਤਲਬ ਜੋ ਇਸ ਲੜਕੀ ਸੀ ਜਾਂ ਔਰਤ ਸੀ, ਇਸ ਦੀ ਉਮਰ ਦੀ ਕੋਈ ਵੀ ਜੋ ਮਿਸਿੰਗ ਕੰਪਲੇਂਟ ਆਈ ਹੋਵੇ, ਉਹਨਾਂ ਬਾਰੇ ਉਹ ਸਰਚ ਕੀਤਾ ਜਾਂਦਾ ਹੈ। ਪੁਲਿਸ ਹੋਰ ਥਾਣਿਆਂ ਦੇ ਨਾਲ ਕੰਟੈਕਟ ਕਰਦੀ ਹੈ ਪਰ ਉਹਨਾਂ ਨੂੰ ਕੋਈ ਵੀ ਸਫਲਤਾ ਨਹੀਂ ਮਿਲਦੀ।
ਹੁਣ ਪੁਲਿਸ ਨੂੰ ਹੋਰ ਤਾਂ ਕੋਈ ਸੁਰਾਗ ਨਹੀਂ ਮਿਲ ਰਿਹਾ ਸੀ, ਤਾਂ ਉਹਨਾਂ ਨੂੰ ਹੁਣ ਕੀ ਹੁੰਦਾ ਹੈ ਕਿ ਜੋ ਉਹਨਾਂ ਨੇ ਇੱਕ ਫੋਟੋ ਪ੍ਰਭਦੀਪ ਵਾਲੀ ਵਾਇਰਲ ਕੀਤੀ ਹੁੰਦੀ ਹੈ, ਤਾਂ ਪੁਲਿਸ ਵਾਲਿਆਂ ਨੂੰ ਕਿਸੇ ਦਾ ਫੋਨ ਆਉਂਦਾ ਹੈ, ਮਤਲਬ ਜੋ ਇਹ ਲੜਕੀ ਸੀ ਇਸ ਦੀ ਫੈਮਿਲੀ ਮੈਂਬਰ ਦਾ ਫੋਨ ਆਉਂਦਾ, ਤਾਂ ਉਹ ਕਹਿੰਦੇ ਨੇ ਕਿ ਸਾਡੇ ਲੜਕੀ ਹੈ ਜੋ ਉਸ ਦੀ ਬਾਂਹ ਦੇ ਉੱਤੇ ਵੀ ਪ੍ਰਭਦੀਪ ਲਿਖਿਆ ਹੋਇਆ। ਤਾਂ ਉਹ ਉੱਥੇ ਥਾਣੇ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਜਦੋਂ ਹੁਣ ਉਹਨਾਂ ਨੂੰ ਲਾਸ਼ ਦਿਖਾਈ ਜਾਂਦੀ ਹੈ ਤਾਂ ਉਹ ਪਹਿਚਾਣ ਜਾਂਦੇ ਨੇ, ਉਹ ਬਾਡੀ ਦੇਖ ਕੇ ਪਹਿਚਾਣ ਜਾਂਦੇ ਨੇ ਕਿ ਹਾਂ, ਇਹ ਸਾਡੀ ਲੜਕੀ ਦੀ ਹੀ ਲਾਸ਼ ਹੈ। ਤਾਂ ਹੁਣ ਉੱਥੇ ਰੋਣਾ ਧੋਣਾ ਪੈ ਜਾਂਦਾ ਹੈ। ਹੁਣ ਪੁਲਿਸ ਵਾਲਿਆਂ ਦੀ ਇਹ ਪਹਿਲੀ ਸਫਲਤਾ ਸੀ ਕਿ ਉਹਨਾਂ ਨੂੰ ਪਤਾ ਲੱਗ ਸਕਿਆ ਸੀ ਕਿ ਇਹ ਲਾਸ਼ ਕਿਸ ਦੀ ਹੈ। ਹੁਣ ਇਸ ਲੜਕੀ ਦੀ ਸ਼ਨਾਖਤ ਹੋ ਚੁੱਕੀ ਸੀ। ਇਸ ਦਾ ਨਾਮ ਸੀ ਮਨਪ੍ਰੀਤ ਕੌਰ, ਪਿੰਡ ਹਰਿਆਂਵਾਲਾ ਉੱਤਰਾਖੰਡ ਦੀ ਰਹਿਣ ਵਾਲੀ ਸੀ ਤੇ ਕੇਸਰ ਸਿੰਘ ਦੀ ਇਹ ਬੇਟੀ ਸੀ। ਇਸ ਦਾ ਵਿਆਹ ਲਗਭਗ ਅੱਠ ਸਾਲ ਪਹਿਲਾਂ ਹੋਇਆ ਸੀ ਤੇ ਇਹ ਭੀਗਮਪੁਰਾ ਬੰਨਾ ਖੇੜਾ ਜ਼ਿਲ੍ਹਾ ਊਧਮਪੁਰ ਦੇ ਰਹਿਣ ਵਾਲੇ ਸੁਖਵੀਰ ਸਿੰਘ ਨਾਲ ਹੋਇਆ ਸੀ। ਸੁਖਵੀਰ ਸਿੰਘ ਦੇ ਪਿਤਾ ਦਾ ਨਾਮ ਹਰਪਾਲ ਸਿੰਘ ਸੀ ਤੇ ਉਹ ਟਰੱਕ ਡਰਾਈਵਰ ਸੀ। ਹੁਣ ਪੁਲਿਸ ਜਦੋਂ ਪੁੱਛਗਿੱਛ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਕਾਸ਼ੀਪੁਰ ਦੇ ਵਿੱਚ ਰਹਿੰਦੀ ਹੈ, ਇਹ ਨਾ ਸਹੁਰੇ ਰਹਿੰਦੀ ਹੈ ਤੇ ਨਾ ਹੀ ਪੇਕੇ ਰਹਿੰਦੀ ਹੈ। ਤਾਂ ਹੁਣ ਇਹ ਸੁਣ ਕੇ ਪੁਲਿਸ ਵਾਲੇ ਬਹੁਤ ਹੈਰਾਨ ਹੁੰਦੇ ਨੇ। ਉਹਨਾਂ ਨੂੰ ਪਤਾ ਲੱਗਦਾ ਕਿ ਇਹ ਸੁਖਵੀਰ ਨਾਲੋਂ ਅਲੱਗ ਰਹਿ ਰਹੀ ਸੀ, ਕਾਫੀ ਸਮੇਂ ਤੋਂ ਇਹ ਉਸ ਤੋਂ ਅਲੱਗ ਰਹਿ ਰਹੀ ਸੀ ਤੇ ਉਹਨਾਂ ਨੂੰ ਇਹ ਵੀ ਪਤਾ ਲੱਗਦਾ ਕਿ ਕਾਸ਼ੀਪੁਰ ਦੇ ਵਿੱਚ ਇਹ ਕੱਪੜੇ ਦੀ ਦੁਕਾਨ ਦੇ ਉੱਤੇ ਕੰਮ ਕਰਦੀ ਸੀ ਤੇ ਇਸ ਦੀ ਜੋ ਬੇਟੀ ਸੀ ਉਹ ਸੁਖਵੀਰ ਸਿੰਘ ਦੇ ਕੋਲ ਹੀ ਰਹਿ ਰਹੀ ਸੀ। ਤੇ ਹੁਣ ਉਹ ਇਹ ਸੋਚਦੇ ਨੇ ਕਿ ਇਹ ਇੰਨੀ ਦੂਰ ਬਿਜਨੌਰ ਦੇ ਵਿੱਚ ਕੋਈ ਘੁੰਮਣ ਤਾਂ ਆਈ ਨਹੀਂ ਹੋਵੇਗੀ, ਤਾਂ ਇਸ ਦੇ ਪਿੱਛੇ ਕੀ ਕਾਰਨ ਹੈ? ਹੁਣ ਉਹ ਇਹ ਭਾਲ ਦੇ ਵਿੱਚ ਲੱਗ ਜਾਂਦੇ ਨੇ। ਪੁਲਿਸ ਵਾਲਿਆਂ ਦਾ ਸ਼ੱਕ ਉਸਦੇ ਪਤੀ ਸੁਖਵੀਰ ਸਿੰਘ ਤੇ ਵੀ ਜਾਂਦਾ ਤੇ ਉਹ ਇਸ ਐਂਗਲ ਤੋਂ ਵੀ ਜਾਂਚ ਕਰਦੇ ਨੇ ਕਿ ਸੁਖਵੀਰ ਸਿੰਘ ਨੇ ਇਸ ਦਾ ਕਤਲ ਨਾ ਕੀਤਾ ਹੋਵੇ ਜਾਂ ਉਸਨੇ ਕਿਸੇ ਤੋਂ ਕਰਵਾਇਆ ਹੋਵੇ। ਤਾਂ ਹੁਣ ਉਹਨਾਂ ਨੂੰ ਪਤਾ ਲੱਗਦਾ ਕਿ ਪੰਜ ਸਾਲ ਪਹਿਲਾਂ ਪਤੀ ਨਾਲ ਅਣਬਣ ਹੋਣ ਤੋਂ ਬਾਅਦ ਉਹ ਸੁਖਵੀਰ ਸਿੰਘ ਦੇ ਕੋਲੋਂ ਚਲੀ ਗਈ ਸੀ ਤੇ ਉਹ ਕਾਸ਼ੀਪੁਰ ਦੇ ਵਿੱਚ ਰਹਿ ਰਹੀ ਸੀ। ਕਾਸ਼ੀਪੁਰ ਰਹਿੰਦੇ ਹੋਏ ਇਹ ਕੱਪੜੇ ਦੀ ਦੁਕਾਨ ਤੇ ਜਦੋਂ ਕੰਮ ਕਰਦੀ ਸੀ ਤਾਂ ਉੱਥੋਂ ਇੱਕ ਇਸ ਦੀ ਮੁਲਾਕਾਤ ਇੱਕ ਵਿਅਕਤੀ ਨਫੀਸ ਦੇ ਨਾਲ ਹੋ ਜਾਂਦੀ ਹੈ ਤੇ ਇਹ ਹੁਣ ਇੰਨਾ ਸਮਾਂ ਨਫੀਸ ਦੇ ਨਾਲ ਹੀ ਉੱਥੇ ਇੱਕ ਕਿਰਾਏ ਦੇ ਕਮਰੇ ਦੇ ਉੱਤੇ ਰਹਿ ਰਹੀ ਸੀ। ਹੁਣ ਨਫੀਸ ਬਾਰੇ ਪਤਾ ਕੀਤਾ ਜਾਂਦਾ ਪਰ ਉਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਇਸ ਦੇ ਘਰ ਵਾਲੇ ਦਾ ਕਹਿਣਾ ਹੁੰਦਾ ਹੈ ਕਿ ਇਹ ਜਦੋਂ ਉਹ ਉਸ ਤੋਂ ਅਲੱਗ ਹੋਈ, ਮਤਲਬ ਉਸ ਦੇ ਨਾਲ ਨਾਰਾਜ਼ ਹੋ ਕੇ ਗਈ ਪੰਜ ਸਾਲ ਪਹਿਲਾਂ ਲਗਭਗ, ਉਹ ਉਦੋਂ ਤੋਂ ਹੀ ਨਫੀਸ ਦੇ ਨਾਲ ਉੱਥੇ ਕਿਰਾਏ ਦੇ ਮਕਾਨ ਦੇ ਵਿੱਚ, ਕਿਰਾਏ ਦੇ ਕਮਰੇ ਦੇ ਵਿੱਚ ਰਹਿ ਰਹੀ ਸੀ। ਤਾਂ ਉਸ ਨੂੰ ਸ਼ੱਕ ਹੈ ਕਿ ਸ਼ਾਇਦ ਉਸਨੇ ਹੀ ਉਸ ਦਾ ਕਤਲ ਕੀਤਾ ਹੋਵੇ। ਪੁਲਿਸ ਵਾਲੇ ਹੁਣ ਨਫੀਸ ਦੀ ਭਾਲ ਦੇ ਵਿੱਚ ਲੱਗ ਜਾਂਦੇ ਨੇ। ਤਾਂ ਹੁਣ ਪਤਾ ਲੱਗਦਾ ਹੈ ਕਿ ਉਹ ਮਨੀਆਂਵਾਲਾ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀ। ਉਸਦੇ ਪਿੰਡ ਜਾਇਆ ਜਾਂਦਾ ਹੈ, ਉੱਥੇ ਉਸਦੀ ਪੁੱਛਗਿੱਛ ਕੀਤੀ ਜਾਂਦੀ ਆ ਉਸਦੇ ਬਾਰੇ, ਪਰ ਉੱਥੇ ਉਹ ਨਹੀਂ ਮਿਲਦਾ। ਤਾਂ ਹੁਣ ਪੁਲਿਸ ਉੱਥੋਂ ਵੀ ਵਾਪਸ ਆ ਜਾਂਦੀ ਹੈ। ਪਰ ਇਸ ਤੋਂ ਬਾਅਦ ਪੁਲਿਸ ਆਪਣੀ ਸੂਝ-ਬੂਝ ਦੇ ਨਾਲ ਦੋ ਦਿਨ ਬਾਅਦ ਨਫੀਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਪਤਾ ਲੱਗਦਾ ਹੈ ਕਿ ਨਫੀਸ ਪਹਿਲਾਂ ਵਿਆਹਿਆ ਹੋਇਆ ਸੀ, ਉਸਦਾ ਪਰਿਵਾਰ ਸੀ। ਹੁਣ ਨਫੀਸ ਤੋਂ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਉਹ ਕੁਝ ਵੀ ਨਹੀਂ ਮੰਨਦਾ, ਪਰ ਜਿਵੇਂ ਆਪਾਂ ਜਾਣਦੇ ਹਾਂ ਪੁਲਿਸ ਵਾਲੇ ਜਦ ਆਪਣੀ ਆਈ ਤੇ ਆ ਜਾਣ ਤਾਂ ਫਿਰ ਉਹ ਸੱਚ ਕਢਾ ਹੀ ਲੈਂਦੇ ਨੇ। ਤੇ ਫਿਰ ਨਫੀਸ ਅੱਗੇ ਜੋ ਸਟੋਰੀ ਦੱਸਦਾ ਹੈ ਤਾਂ ਹੁਣ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਕਿ ਇਸ ਦਾ ਪਰਿਵਾਰ ਸੀ ਤੇ ਇਸ ਦੇ ਬੱਚੇ ਵੀ ਸੀ। ਹੁਣ ਜਦੋਂ ਨਫੀਸ ਸਟੋਰੀ ਦੱਸਦਾ ਤਾਂ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ।
ਜਦੋਂ ਆਪਾਂ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ ਜਾਂ ਫਿਰ ਰਿਸ਼ਤਿਆਂ ਦੇ ਵਿੱਚ ਕੋਈ ਲਾਲਚ ਆ ਜਾਂਦਾ ਹੈ, ਕਾਮ ਵਾਸਨਾ ਦਾ ਲਾਲਚ ਆ ਜਾਂਦਾ, ਤਾਂ ਫਿਰ ਰਿਸ਼ਤੇ ਇਸ ਤਰ੍ਹਾਂ ਹੀ ਤਬਾਹ ਹੋ ਜਾਂਦੇ ਨੇ। ਹੁਣ ਮਨਪ੍ਰੀਤ ਦਾ ਜਦੋਂ ਵਿਆਹ ਹੁੰਦਾ ਹੈ, ਉਹ ਵਿਆਹ ਕੇ ਜਦੋਂ ਸੁਖਬੀਰ ਸਿੰਘ ਦੇ ਘਰ ਜਾਂਦੀ ਹੈ ਤਾਂ ਹੁਣ ਇਹ ਘਰ ਦੇ ਵਿੱਚ ਦੋ ਮੈਂਬਰ ਹੀ ਹੁੰਦੇ ਨੇ, ਜਦੋਂ ਕਿ ਇਸ ਦੇ ਭਰਾ ਦਾ ਘਰ ਨਾਲ ਹੁੰਦਾ ਹੈ, ਮਤਲਬ ਇੱਕ ਕੰਧ ਛੱਡ ਕੇ ਇਸ ਦੇ ਭਰਾ ਦਾ ਘਰ ਹੁੰਦਾ ਹੈ। ਪਰ ਹੁਣ ਜਦੋਂ ਮਨਪ੍ਰੀਤ ਕੌਰ ਉਸਦੇ ਘਰ ਜਾਂਦੀ ਹੈ, ਜੋ ਸੁਖਵੀਰ ਸੀ ਉਹ ਗੱਡੀ ਚਲਾਉਂਦਾ ਸੀ, ਮਤਲਬ ਡਰਾਈਵਰੀ ਦਾ ਕੰਮ ਕਰਦਾ ਸੀ। ਹੁਣ ਸੁਖਵੀਰ ਸਿੰਘ ਸਵੇਰੇ ਘਰੋਂ ਨਿਕਲ ਜਾਂਦਾ ਸੀ ਤੇ ਉਸ ਤੋਂ ਬਾਅਦ ਘਰ ਦੇ ਵਿੱਚ ਰਹਿ ਜਾਂਦੀ ਸੀ ਇਕੱਲੀ ਮਨਪ੍ਰੀਤ ਕੌਰ। ਤਾਂ ਮਨਪ੍ਰੀਤ ਕੌਰ ਦਾ ਜੋ ਕਹਿਣਾ ਸੀ ਕਿ ਉਸਦਾ ਘਰ ਦੇ ਵਿੱਚ ਮਨ ਨਹੀਂ ਲੱਗਦਾ, ਉਹ ਇਕੱਲੀ ਰਹਿ ਜਾਂਦੀ ਹੈ, ਉਹ ਬੋਰ ਹੋ ਜਾਂਦੀ ਹੈ। ਹੁਣ ਇਸ ਤਰ੍ਹਾਂ ਸਮਾਂ ਨਿਕਲਦਾ ਹੈ, ਦੋ ਸਾਲ ਵਿਆਹ ਨੂੰ ਨਿਕਲ ਜਾਂਦੇ ਨੇ, ਪਰ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਹੁੰਦੀ। ਤਾਂ ਹੁਣ ਜੋ ਸੁਖਵੀਰ ਸਿੰਘ ਸੀ ਉਸ ਨੂੰ ਇਹ ਵੀ ਟੈਨਸ਼ਨ ਸੀ, ਤਾਂ ਇਸ ਕਰਕੇ ਉਹ ਕਈ ਡਾਕਟਰਾਂ ਨੂੰ ਮਿਲਦਾ, ਜਿਸ ਦੇ ਨਤੀਜੇ ਵਜੋਂ ਅੱਗੇ ਜਾ ਕੇ ਇਹਨਾਂ ਦੇ ਇੱਕ ਬੇਟੀ ਪੈਦਾ ਹੁੰਦੀ ਹੈ। ਤਾਂ ਹੁਣ ਉਧਰੋਂ ਸੁਖਵੀਰ ਸਿੰਘ ਨੂੰ ਇਹ ਹੋ ਜਾਂਦਾ ਹੈ ਕਿ ਹਾਂ, ਹੁਣ ਘਰ ਦੇ ਵਿੱਚ ਬੱਚਾ ਹੋ ਗਿਆ ਹੈ, ਮਨਪ੍ਰੀਤ ਕੌਰ ਜੋ ਹੈ ਉਹ ਹੁਣ ਇਸ ਦੇ ਵਿੱਚ ਰੁੱਝ ਜਾਵੇਗੀ, ਬੱਚੇ ਦੀ ਦੇਖਭਾਲ ਕਰੇਗੀ, ਪਿਆਰ ਕਰੇਗੀ, ਇਸ ਲਈ ਉਸਦਾ ਹੁਣ ਮਨ ਘਰ ਦੇ ਵਿੱਚ ਲੱਗਿਆ ਰਹੇਗਾ। ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਮਨਪ੍ਰੀਤ ਕੌਰ ਦੀ ਬੇਟੀ ਜਦੋਂ ਥੋੜਾ ਵੱਡੀ ਹੁੰਦੀ ਹੈ ਤਾਂ ਉਹ ਆਪਣੇ ਪੇਕੇ ਚਲੇ ਜਾਂਦੀ ਹੈ, ਮਤਲਬ ਉੱਥੇ ਹੀ ਜ਼ਿਆਦਾਤਰ ਰਹਿੰਦੀ ਹੈ। ਤਾਂ ਹੁਣ ਉਸਦਾ ਇਹੀ ਕਹਿਣਾ ਹੁੰਦਾ ਹੈ, ਉਹ ਸੁਖਵੀਰ ਨੂੰ ਇਹੀ ਸ਼ਿਕਾਇਤ ਕਰਦੀ ਹੈ ਕਿ ਮੈਂ ਇਕੱਲੀ ਰਹਿ ਜਾਂਦੀ ਹਾਂ, ਮੈਂ ਘਰ ਦੇ ਵਿੱਚ ਬੋਰ ਹੋ ਜਾਂਦੀ ਹਾਂ, ਮੇਰਾ ਮਨ ਨਹੀਂ ਲੱਗਦਾ। ਸੁਖਵੀਰ ਸਿੰਘ ਸੀ ਜੋ ਸੋਚਦਾ ਹੈ ਕਿ ਹੁਣ ਇਸ ਦਾ ਕੀ ਹੱਲ ਕੀਤਾ ਜਾਵੇ, ਕਿਉਂਕਿ ਜੋ ਔਰਤਾਂ ਨੇ ਉਹ ਸਾਰੀਆਂ ਘਰ ਦੇ ਵਿੱਚ ਹੀ ਰਹਿੰਦੀਆਂ ਨੇ, ਇਸ ਦੇ ਵਿੱਚ ਕੀ ਕੋਈ ਅਲੱਗ ਚੀਜ਼ ਹੈ। ਤਾਂ ਉਹ ਕਹਿੰਦਾ ਹੈ ਕਿ ਮੈਂ ਇਸ ਦੇ ਵਿੱਚ ਕੀ ਕਰ ਸਕਦਾ ਹਾਂ, ਹੋਰ ਔਰਤਾਂ ਵੀ ਤਾਂ ਘਰ ਦੇ ਵਿੱਚ ਰਹਿੰਦੀਆਂ ਨੇ, ਤੇਰੀ ਔਲਾਦ ਹੈ, ਤੂੰ ਉਸ ਦੇ ਨਾਲ ਆਪਣਾ ਟਾਈਮ ਸਪੈਂਡ ਕਰ, ਘਰ ਦੇ ਕੰਮ ਕਰ, ਇਸ ਦੇ ਲਈ ਸਮਾਂ ਨਿਕਲ ਜਾਵੇਗਾ। ਤਾਂ ਹੁਣ ਤੇਰਾ ਦਿਲ ਨਹੀਂ ਲੱਗਦਾ, ਇਸ ਦਾ ਹੱਲ ਕੀ ਕੀਤਾ ਜਾਵੇ? ਤਾਂ ਮਨਪ੍ਰੀਤ ਕੌਰ ਜੋ ਸੀ ਉਹ ਉਸ ਦੀ ਇੱਕ ਵੀ ਨਹੀਂ ਸੁਣਦੀ। ਤਾਂ ਹੁਣ ਬੇਟੀ ਜਦੋਂ ਥੋੜੀ ਹੋਰ ਵੱਡੀ ਹੁੰਦੀ ਹੈ ਤਾਂ ਉਹ ਉਸ ਨੂੰ ਲੈ ਕੇ ਆਪਣੇ ਪੇਕੇ ਪਿੰਡ ਚਲੇ ਜਾਂਦੀ ਹੈ। ਤਾਂ ਹੁਣ ਪਿੱਛੇ ਰਹਿ ਜਾਂਦਾ ਹੈ ਇਕੱਲਾ ਸੁਖਵੀਰ। ਸੁਖਵੀਰ ਸਿੰਘ ਨੂੰ ਘਰ ਦੇ ਵਿੱਚ ਔਖਾ ਹੋ ਜਾਂਦਾ ਹੈ, ਉਹ ਰੋਟੀ ਪਾਣੀ ਤੋਂ ਵੀ ਔਖਾ ਹੋ ਜਾਂਦਾ ਹੈ। ਉਹ ਉਸ ਨੂੰ ਬਾਰ-ਬਾਰ ਫੋਨ ਕਰਦਾ ਹੈ ਕਿ ਤੂੰ ਆ ਘਰ ਦੇ ਵਿੱਚ ਆ ਜਾ, ਪਰ ਜੋ ਮਨਪ੍ਰੀਤ ਕੌਰ ਸੀ ਉਹ ਉਸ ਦੀ ਇੱਕ ਵੀ ਨਹੀਂ ਸੁਣਦੀ। ਸੁਖਵੀਰ ਉਸਦੇ ਮਾਤਾ-ਪਿਤਾ ਨੂੰ ਵੀ ਫੋਨ ਕਰਦਾ ਹੈ ਤੇ ਉਹਨਾਂ ਨੂੰ ਵੀ ਕਹਿੰਦਾ ਹੈ ਕਿ ਮਨਪ੍ਰੀਤ ਕੌਰ ਨੂੰ ਤੁਸੀਂ ਇੱਥੇ ਭੇਜ ਦਿਓ, ਪਰ ਜੋ ਉਸਦੇ ਮਾਤਾ-ਪਿਤਾ ਸੀ ਉਹ ਵੀ ਕੋਈ ਜ਼ਿਆਦਾ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ। ਤਾਂ ਹੁਣ ਕੁਝ ਸਮੇਂ ਬਾਅਦ ਸੁਖਵੀਰ ਜੋ ਸੀ ਉਸ ਨੂੰ ਲੈਣ ਵਾਸਤੇ ਉੱਥੇ ਉਹ ਆਪਣੇ ਸਹੁਰੇ ਘਰ ਚਲੇ ਜਾਂਦਾ ਹੈ। ਜਦੋਂ ਉੱਥੇ ਜਾਂਦਾ ਹੈ ਤਾਂ ਉਹ ਉਸ ਨੂੰ ਪਤਾ ਲੱਗਦਾ ਹੈ ਕਿ ਜੋ ਮਨਪ੍ਰੀਤ ਹੈ ਇਹ ਕਾਸ਼ੀਪੁਰ ਵਿਖੇ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਜੌਬ ਕਰ ਰਹੀ ਹੈ। ਤਾਂ ਹੁਣ ਉਸ ਨੂੰ ਇਹ ਸੁਣ ਕੇ ਬਹੁਤ ਹੈਰਾਨੀ ਆਉਂਦੀ ਹੈ ਤੇ ਗੁੱਸਾ ਵੀ ਆਉਂਦਾ ਹੈ। ਹੁਣ ਮਨਪ੍ਰੀਤ ਕੌਰ ਜਦੋਂ ਸ਼ਾਮ ਨੂੰ ਕੰਮ ਤੋਂ ਵਾਪਸ ਆਉਂਦੀ ਹੈ ਤਾਂ ਸੁਖਵੀਰ ਉਸ ਦੇ ਨਾਲ ਗੱਲ ਕਰਦਾ ਹੈ ਕਿ ਤੈਨੂੰ ਜੌਬ ਕਰਨ ਦੀ ਕੀ ਲੋੜ ਹੈ। ਤਾਂ ਹੁਣ ਅੱਗੋਂ ਮਨਪ੍ਰੀਤ ਕੌਰ ਦਾ ਕਹਿਣਾ ਸੀ ਕਿ ਮੈਂ ਤਾਂ ਜੌਬ ਕਰਾਂਗੀ ਤੇ ਇਸ ਕਰਕੇ ਆਪਾਂ ਕਾਸ਼ੀਪੁਰ ਵਿਖੇ ਹੀ ਕੋਈ ਮਕਾਨ ਜਾਂ ਕਮਰਾ ਕਿਰਾਏ ਤੇ ਲੈ ਕੇ ਰਹਿੰਦੇ ਹਾਂ। ਪਰ ਸੁਖਵੀਰ ਨੂੰ ਇਹ ਚੀਜ਼ ਮਨਜ਼ੂਰ ਨਹੀਂ ਸੀ। ਉਹ ਕਹਿ ਰਿਹਾ ਸੀ ਕਿ ਸਾਡਾ ਆਪਣਾ ਘਰ ਹੈ, ਤਾਂ ਇਸ ਕਰਕੇ ਅਸੀਂ ਇੱਥੇ ਕਿਰਾਏ ਤੇ ਕਿਉਂ ਰਹਿਣਾ ਹੈ, ਜਾਂ ਤੈਨੂੰ ਜੌਬ ਕਰਨ ਦੀ ਕੀ ਲੋੜ ਹੈ, ਮੈਂ ਕੰਮ ਕਰ ਤਾਂ ਰਿਹਾ, ਮੈਂ ਕਮਾ ਤਾਂ ਰਿਹਾ। ਹੁਣ ਜਦੋਂ ਮਨਪ੍ਰੀਤ ਕੌਰ ਉਸ ਦੀ ਇੱਕ ਵੀ ਗੱਲ ਨਹੀਂ ਸੁਣਦੀ, ਉਸ ਦੀ ਕੋਈ ਵੀ ਗੱਲ ਨਹੀਂ ਮੰਨਦੀ, ਤਾਂ ਹੁਣ ਜੋ ਸੁਖਵੀਰ ਸੀ, ਉਹ ਬੇਬਸ ਹੋ ਕੇ ਆਪਣੀ ਬੱਚੀ ਨੂੰ ਨਾਲ ਲੈ ਕੇ ਆਪਣੇ ਘਰ ਆ ਜਾਂਦਾ ਹੈ ਤੇ ਇਸ ਤੋਂ ਬਾਅਦ ਜੋ ਮਨਪ੍ਰੀਤ ਕੌਰ ਸੀ, ਆਪਣਾ ਕਾਸ਼ੀਪੁਰ ਵਿਖੇ ਹੀ ਇੱਕ ਕਮਰਾ ਕਿਰਾਏ ਦੇ ਉੱਤੇ ਲੈ ਕੇ ਉੱਥੇ ਹੀ ਰਹਿਣ ਲੱਗ ਜਾਂਦੀ ਹੈ। ਹੁਣ ਜਦੋਂ ਮਨਪ੍ਰੀਤ ਕੌਰ ਉੱਥੇ ਕੱਪੜੇ ਦੀ ਦੁਕਾਨ ਦੇ ਉੱਤੇ ਕੰਮ ਕਰ ਰਹੀ ਹੁੰਦੀ ਹੈ, ਤਾਂ ਉੱਥੇ ਇਸ ਦੀ ਮੁਲਾਕਾਤ ਇੱਕ ਦਿਨ ਨਫੀਸ ਨਾਂ ਦੇ ਵਿਅਕਤੀ ਨਾਲ ਹੁੰਦੀ ਹੈ। ਜੋ ਨਫੀਸ ਸੀ, ਇਹ ਇੱਕ ਟਰੱਕ ਡਰਾਈਵਰ ਸੀ ਤੇ ਉੱਥੇ ਇਹ ਕੱਪੜੇ ਖਰੀਦਣ ਲਈ ਆਇਆ ਸੀ। ਤਾਂ ਹੁਣ ਇਹ ਪਹਿਲੇ ਦਿਨ ਹੀ ਇੰਨਾ ਜ਼ਿਆਦਾ ਘੁਲ ਮਿਲ ਜਾਂਦੇ ਨੇ ਕਿ ਆਪਸ ਦੇ ਵਿੱਚ ਇਹ ਬਹੁਤ ਜ਼ਿਆਦਾ ਗੱਲਾਂ ਕਰਦੇ ਨੇ ਤੇ ਉਸ ਤੋਂ ਬਾਅਦ ਇਹ ਇੱਕ ਦੂਜੇ ਦਾ ਨੰਬਰ ਵੀ ਲੈਂਦੇ ਨੇ। ਮਨਪ੍ਰੀਤ ਕੌਰ ਉਸ ਨੂੰ ਆਪਣਾ ਨੰਬਰ ਦੇ ਦਿੰਦੀ ਹੈ ਤੇ ਉਸ ਦਾ ਨੰਬਰ ਲੈ ਲੈਂਦੀ ਹੈ ਤੇ ਹੁਣ ਇਹਨਾਂ ਦੀ ਅੱਗੇ ਫੋਨ ਦੇ ਉੱਤੇ ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਲੰਬੀਆਂ ਲੰਬੀਆਂ ਫੋਨ ਦੇ ਉੱਤੇ ਗੱਲਾਂ ਮਾਰਦੇ ਨੇ। ਤਾਂ ਹੁਣ ਜੋ ਨਫੀਸ ਸੀ, ਉਹ ਵੀ ਇੱਥੇ ਮਨਪ੍ਰੀਤ ਦੇ ਕੌਰ ਦੇ ਕਮਰੇ ਦੇ ਵਿੱਚ ਆਉਣ ਜਾਣ ਲੱਗਦਾ ਹੈ ਤੇ ਉਹ ਵੀ ਹੁਣ ਉੱਥੇ ਇੱਕ ਕਮਰਾ ਕਿਰਾਏ ਦੇ ਉੱਤੇ ਲੈ ਕੇ ਰਹਿਣ ਲੱਗਦਾ ਹੈ। ਤਾਂ ਹੁਣ ਇਹ ਦੋਨੋਂ ਉੱਥੇ ਪਤੀ ਪਤਨੀ ਦੇ ਵਾਂਗ ਰਹਿਣ ਲੱਗਦੇ ਨੇ। ਹਾਲਾਂਕਿ ਜੋ ਨਫੀਸ ਸੀ, ਉਹ ਯੂਪੀ ਦਾ ਰਹਿਣ ਵਾਲਾ ਸੀ ਤੇ ਉਸ ਦਾ ਪਰਿਵਾਰ ਸੀ ਤੇ ਦੋ ਬੱਚੇ ਵੀ ਸੀ। ਹੁਣ ਮਨਪ੍ਰੀਤ ਕੌਰ ਤੇ ਨਫੀਸ ਦਾ ਸਾਰਾ ਕੁਝ ਇਸ ਤਰ੍ਹਾਂ ਚੱਲ ਰਿਹਾ ਸੀ। ਇਹਨਾਂ ਨੂੰ ਇਹ ਸੀ ਕਿ ਹਾਂ, ਸਭ ਸਹੀ ਚੱਲ ਰਿਹਾ ਹੈ, ਸਾਨੂੰ ਕੋਈ ਦੇਖ ਨਹੀਂ ਰਿਹਾ, ਕੋਈ ਰੋਕ ਟੋਕ ਨਹੀਂ ਰਿਹਾ। ਜੋ ਨਫੀਸ ਸੀ, ਇਹ ਆਪਣੀ ਫੈਮਿਲੀ ਤੋਂ ਜ਼ਿਆਦਾ, ਆਪਣੀ ਘਰਵਾਲੀ ਤੋਂ ਜ਼ਿਆਦਾ ਟਾਈਮ ਜੋ ਸੀ ਇਹ ਮਨਪ੍ਰੀਤ ਨੂੰ ਦਿੰਦਾ ਸੀ। ਤਾਂ ਇਸ ਕਰਕੇ ਮਨਪ੍ਰੀਤ ਵੀ ਬਹੁਤ ਖੁਸ਼ ਸੀ। ਮਨਪ੍ਰੀਤ ਕਾਫੀ ਜ਼ਿਆਦਾ ਖੂਬਸੂਰਤ ਸੀ, ਤਾਂ ਹੁਣ ਨਫੀਸ ਵੀ ਇਸ ਦੀ ਖੂਬਸੂਰਤੀ ਦੇ ਉੱਤੇ ਡੁੱਲਿਆ ਹੋਇਆ ਸੀ। ਹੁਣ ਮਨਪ੍ਰੀਤ ਜੋ ਸੀ, ਉਹ ਨਫੀਸ ਦੇ ਉੱਤੇ ਦਬਾਅ ਪਾਉਣਾ ਸ਼ੁਰੂ ਕਰ ਦਿੰਦੀ ਹੈ। ਉਹ ਉਸ ਨੂੰ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਕਰਵਾ। ਜੋ ਨਫੀਸ ਸੀ, ਉਸ ਦੇ ਨਾਲ ਇਸ ਤਰ੍ਹਾਂ ਰਹਿਣਾ ਤਾਂ ਚਾਹੁੰਦਾ ਸੀ, ਪਰ ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਤਾਂ ਹੁਣ ਇਹਨਾਂ ਦੇ ਵਿੱਚ ਅੱਗੇ ਕਲੇਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਮਨਪ੍ਰੀਤ ਇਸੇ ਤਰ੍ਹਾਂ ਇਸ ਤੇ ਵਿਆਹ ਦਾ ਦਬਾਅ ਬਣਾ ਰਹੀ ਸੀ, ਪਰ ਜੋ ਨਫੀਸ ਸੀ ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਹੁਣ ਜਦੋਂ ਮਨਪ੍ਰੀਤ ਕੌਰ ਬਾਰ-ਬਾਰ ਉਸ ਤੇ ਦਬਾਅ ਬਣਾ ਰਹੀ ਸੀ ਵਿਆਹ ਕਰਾਉਣ ਦੇ ਲਈ, ਤਾਂ ਜੋ ਨਫੀਸ ਸੀ ਉਹ ਇੱਕ ਅੱਗੇ ਚਾਲ ਚੱਲਦਾ ਹੈ। ਉਹ ਆਪਣੇ ਕਿਸੇ ਦੋਸਤ ਦੇ ਨਾਲ ਮਨਪ੍ਰੀਤ ਕੌਰ ਨੂੰ ਵਿਆਹ ਕਰਨ ਦੇ ਲਈ ਕਹਿੰਦਾ ਹੈ, ਪਰ ਮਨਪ੍ਰੀਤ ਕੌਰ ਨਹੀਂ ਮੰਨ ਰਹੀ ਸੀ। ਉਹ ਮਨਪ੍ਰੀਤ ਕੌਰ ਨੂੰ ਕਹਿੰਦਾ ਕਿ ਇਸ ਦੇ ਕੋਲ ਬਹੁਤ ਜ਼ਮੀਨ ਜਾਇਦਾਦ ਹੈ, ਆਪਾਂ ਵੀ ਮਿਲਦੇ ਰਹਾਂਗੇ, ਸਭ ਕੁਝ ਇਸੇ ਤਰ੍ਹਾਂ ਚੱਲਦਾ ਰਹੇਗਾ। ਤਾਂ ਹੁਣ ਉਹ ਮਨਪ੍ਰੀਤ ਨੂੰ ਮਨਾ ਲੈਂਦਾ ਹੈ ਆਪਣੇ ਉਸ ਦੋਸਤ ਦੇ ਨਾਲ ਵਿਆਹ ਕਰਵਾਉਣ ਦੇ ਲਈ। ਹੁਣ ਇੱਥੇ ਇਹ ਨਹੀਂ ਸਮਝ ਆ ਰਹੀ ਸੀ ਕਿ ਜੋ ਮਨਪ੍ਰੀਤ ਸੀ ਉਹ ਪੈਸੇ ਦੀ ਭੁੱਖੀ ਸੀ ਜਾਂ ਕਿਸ ਚੀਜ਼ ਦੀ। ਇਹ ਚੀਜ਼ਾਂ ਸਮਝ ਤੋਂ ਬਾਹਰ ਸੀ, ਜੋ ਉਹ ਉਸਦੇ ਦੋਸਤ ਦੇ ਨਾਲ ਹੀ ਵਿਆਹ ਕਰਾਉਣ ਦੇ ਲਈ ਤਿਆਰ ਹੋ ਗਈ। ਇਸ ਤੋਂ ਬਾਅਦ ਨਫੀਸ ਜੋ ਸੀ ਆਪਣੇ ਦੋਸਤ ਦੇ ਨਾਲ ਇਸ ਦਾ ਵਿਆਹ ਕਰਵਾ ਦਿੰਦਾ ਹੈ। ਜੋ ਮਨਪ੍ਰੀਤ ਸੀ ਹੁਣ ਉਸਦੇ ਦੋਸਤ ਦੇ ਘਰ ਚਲੀ ਜਾਂਦੀ ਹੈ, ਮਤਲਬ ਉਸਦੇ ਪਿੰਡ ਚਲੀ ਜਾਂਦੀ ਹੈ ਉਸਦੀ ਵਾਈਫ ਬਣ ਕੇ। ਹੁਣ ਉੱਥੇ ਇਹ ਦਸ ਦਿਨ ਰਹਿੰਦੀ ਹੈ। ਦਸ ਦਿਨ ਤੋਂ ਬਾਅਦ ਜੋ ਮਨਪ੍ਰੀਤ ਸੀ ਉੱਥੋਂ ਗਾਇਬ ਹੋ ਜਾਂਦੀ ਹੈ, ਉੱਥੋਂ ਪਿੰਡ ਛੱਡ ਕੇ ਇਹ ਆ ਜਾਂਦੀ ਹੈ। ਇਹ ਚੀਜ਼ ਦੇਖ ਕੇ ਜੋ ਨਫੀਸ ਸੀ ਫੇਰ ਪਰੇਸ਼ਾਨ ਹੋ ਜਾਂਦਾ ਹੈ। ਉਸ ਨੂੰ ਇਹ ਹੋ ਜਾਂਦਾ ਹੈ ਕਿ ਹੁਣ ਇਹ ਮੇਰੇ ਤੇ ਫੇਰ ਦਬਾਅ ਪਾਏਗੀ ਵਿਆਹ ਦੇ ਲਈ। ਹੁਣ ਉਹ ਮਜਬੂਰੀ ਵਸ ਉਸ ਨੂੰ ਉੱਥੇ ਕਾਸ਼ੀਪੁਰ ਕਮਰੇ ਦੇ ਵਿੱਚ ਤਾਂ ਲੈ ਆਉਂਦਾ ਹੈ, ਪਰ ਉਹ ਅੰਦਰੋਂ ਦੁਖੀ ਹੁੰਦਾ ਹੈ। ਮਨਪ੍ਰੀਤ ਕੌਰ ਹੁਣ ਉਸ ਤੇ ਫੇਰ ਦਬਾਅ ਪਾਉਣਾ ਸ਼ੁਰੂ ਕਰ ਦਿੰਦੀ ਹੈ ਵਿਆਹ ਦੇ ਲਈ। ਹੁਣ ਉਹ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਨਹੀਂ ਤਾਂ ਮੈਂ ਤੇਰੇ ਦੇ ਉੱਤੇ ਬਲਾਤਕਾਰ ਦਾ ਕੇਸ ਦਰਜ ਕਰਾਉਂਗੀ। ਆਪਾਂ ਨੂੰ ਕਿੰਨਾ ਟਾਈਮ ਹੋਇਆ ਇਕੱਠੇ ਰਹਿੰਦਿਆਂ ਨੂੰ, ਹੁਣ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਏਗਾ। ਨਫੀਸ ਉਸਦੇ ਸਾਰੇ ਖਰਚੇ ਵੀ ਚੁੱਕ ਰਿਹਾ ਸੀ। ਉਸ ਤੇ ਉਹ ਆਪਣੀ ਪਤਨੀ ਨਾਲੋਂ ਜਾਂ ਆਪਣੇ ਪਰਿਵਾਰ ਨਾਲੋਂ ਜ਼ਿਆਦਾ ਉਹ ਮਨਪ੍ਰੀਤ ਦੇ ਉੱਤੇ ਖਰਚਾ ਕਰਦਾ ਸੀ। ਹੁਣ ਜਦੋਂ ਮਨਪ੍ਰੀਤ ਨੇ ਨਫੀਸ ਨੂੰ ਇਹ ਗੱਲ ਕਹੀ ਬਲਾਤਕਾਰ ਦਾ ਪਰਚਾ ਦਰਜ ਕਰਾਉਣ ਦੀ, ਤਾਂ ਨਫੀਸ ਅੰਦਰੋਂ ਪਰੇਸ਼ਾਨ ਹੋ ਗਿਆ ਸੀ। ਪਰ ਜੋ ਨਫੀਸ ਸੀ ਉਹ ਮਨਪ੍ਰੀਤ ਨੂੰ ਇਹ ਸ਼ੋਅ ਹੋਣ ਨਹੀਂ ਦਿੰਦਾ। ਅੰਦਰੋਂ ਹੁਣ ਉਹ ਉਸ ਦੇ ਨਾਲ ਨਫ਼ਰਤ ਕਰਨ ਲੱਗ ਗਿਆ ਸੀ। ਉਸ ਨੂੰ ਇਹ ਸੀ ਕਿ ਹੁਣ ਇਸ ਦਾ ਕੋਈ ਹੱਲ ਮੈਨੂੰ ਕਰਨਾ ਪਵੇਗਾ। ਨਫੀਸ ਹੁਣ ਦਿਮਾਗ ਦੇ ਵਿੱਚ ਇਹ ਸੋਚ ਚੁੱਕਿਆ ਸੀ ਕਿ ਇਹ ਔਰਤ ਕੁਝ ਵੀ ਕਰ ਸਕਦੀ ਹੈ, ਜੋ ਆਪਣੇ ਬੱਚੇ ਨੂੰ ਇਕੱਲਾ ਛੱਡ ਕੇ, ਮਤਲਬ ਆਪਣੇ ਬੱਚੇ ਨੂੰ ਛੱਡ ਕੇ ਮੇਰੇ ਕੋਲ ਆ ਸਕਦੀ ਹੈ, ਉਹ ਔਰਤ ਕੁਝ ਵੀ ਕਰ ਸਕਦੀ ਹੈ। ਹੁਣ ਨਫੀਸ ਅਲੱਗ-ਅਲੱਗ ਸ਼ੋਅ ਦੇਖਦਾ ਹੈ, ਕ੍ਰਾਈਮ ਸ਼ੋਅ ਦੇਖਦਾ ਹੈ, ਉਹ ਇਸੇ ਤਰ੍ਹਾਂ ਦੀਆਂ ਮੂਵੀਆਂ ਦੇਖਦਾ ਹੈ। ਤਾਂ ਉਹ ਇੱਕ ਮੂਵੀ ਦੇ ਵਿੱਚ ਦੇਖਦਾ ਹੈ ਕਿ ਕੋਈ ਕਤਲ ਕਰ ਦਿੰਦਾ ਹੈ ਤੇ ਉਸ ਲਾਸ਼ ਦੀ ਪਹਿਚਾਣ ਛੁਪਾਉਣ ਦੇ ਲਈ ਉਹ ਉਸ ਤੋਂ ਟਰੱਕ ਲਗਾ ਦਿੰਦਾ ਹੈ, ਤਾਂ ਉਸ ਦਾ ਯਾਨੀ ਕਿ ਫੇਸ ਕੁਚਲ ਦਿੰਦਾ ਹੈ ਤੇ ਉਸ ਦੇ ਨਾਲ ਫੇਸ ਦੀ ਪਹਿਚਾਣ ਨਹੀਂ ਹੁੰਦੀ ਤਾਂ ਲਾਸ਼ ਦੀ ਵੀ ਸ਼ਨਾਖਤ ਨਹੀਂ ਹੁੰਦੀ। ਤਾਂ ਇਸ ਕਰਕੇ ਜੇ ਇਸ ਤਰ੍ਹਾਂ ਦਾ ਕੁਝ ਹੋਵੇ ਤਾਂ ਮੈਂ ਇਹ ਸਭ ਕਰ ਸਕਦਾ ਹਾਂ। ਹੁਣ ਨਫੀਸ ਪਲਾਨ ਦੇ ਮੁਤਾਬਿਕ ਸਤਾਰਾਂ ਸਤੰਬਰ ਦੋ ਹਜ਼ਾਰ ਇੱਕੀ ਨੂੰ ਮਨਪ੍ਰੀਤ ਕੌਰ ਨੂੰ ਕਹਿੰਦਾ ਹੈ ਕਿ ਅੱਜ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਤੂੰ ਮੰਗ ਲੈ ਜੋ ਮੰਗਣਾ ਹੈ। ਤਾਂ ਹੁਣ ਅੱਗੋਂ ਮਨਪ੍ਰੀਤ ਕਹਿੰਦੀ ਹੈ ਕਿ ਜੇ ਤੂੰ ਇੰਨਾ ਖੁਸ਼ ਹੈ ਤਾਂ ਤੂੰ ਮੇਰੇ ਨਾਲ ਵਿਆਹ ਕਰਵਾ ਲੈ। ਤਾਂ ਹੁਣ ਨਫੀਸ ਕਹਿੰਦਾ ਕਿ ਹਾਂ ਠੀਕ ਹੈ, ਵਿਆਹ ਵੀ ਕਰਵਾ ਲਵਾਂਗੇ, ਪਰ ਆਪਾਂ ਹੁਣ ਕਿਤੇ ਅੱਜ ਘੁੰਮਣ ਚੱਲਦੇ ਹਾਂ। ਹੁਣ ਇਹ ਘੁੰਮਣ ਦੇ ਲਈ ਨਿਕਲ ਲੈਂਦੇ ਨੇ ਤੇ ਜੋ ਨਫੀਸ ਸੀ ਇਸ ਨੂੰ ਗੱਡੀ ਦੇ ਵਿੱਚ ਬਿਠਾ ਲੈਂਦਾ, ਇਹ ਤਿਆਰ ਹੋ ਕੇ ਨਿਕਲਦੇ ਨੇ। ਅਸਲ ਦੇ ਵਿੱਚ ਜੋ ਨਫੀਸ ਸੀ ਉਹ ਸੋਚ ਰਿਹਾ ਸੀ ਕਿ ਕਿਸੇ ਐਸੀ ਸੁੰਨਸਾਨ ਜਗ੍ਹਾ ਦੇ ਉੱਤੇ ਇਸ ਨੂੰ ਟਿਕਾਣੇ ਲਾਇਆ ਜਾਵੇ ਕਿ ਕਿਸੇ ਨੂੰ ਵੀ ਕੋਈ ਖਬਰ ਨਾ ਹੋਵੇ, ਪਰ ਜੋ ਮਨਪ੍ਰੀਤ ਕੌਰ ਸੀ ਉਹ ਇਸ ਗੱਲ ਤੋਂ, ਇਸ ਖਬਰ ਤੋਂ ਬਿਲਕੁਲ ਹੀ ਅਣਜਾਣ ਸੀ। ਹੁਣ ਇਹ ਬਿਜਨੌਰ ਵੱਲ ਚੱਲ ਪੈਂਦੇ ਨੇ ਤੇ ਹੁਣ ਇਹ ਰਸਤੇ ਦੇ ਵਿੱਚ ਇਹਨਾਂ ਦੀ ਰੋਟੀ ਖਾਣ ਦੀ ਇੱਛਾ ਹੁੰਦੀ ਹੈ, ਤਾਂ ਹੁਣ ਇਹ ਰੋਟੀ ਖਾਣ ਦੇ ਲਈ ਇੱਕ ਢਾਬੇ ਦੇ ਉੱਤੇ ਰੁਕ ਜਾਂਦੇ ਨੇ। ਤਾਂ ਉੱਥੇ ਜੋ ਮਨਪ੍ਰੀਤ ਕੌਰ ਹੁੰਦੀ ਹੈ ਇਹ ਉੱਥੇ ਬੀਅਰ ਪੀਂਦੀ ਹੈ ਤੇ ਜੋ ਨਫੀਸ ਸੀ ਉੱਥੇ ਇਹ ਸ਼ਰਾਬ ਪੀਂਦਾ ਹੈ। ਨਫੀਸ ਨੇ ਇਹ ਸੋਚਿਆ ਸੀ ਕਿ ਜੋ ਮਨਪ੍ਰੀਤ ਹੈ ਇਸ ਨੂੰ ਹਰਿਦੁਆਰ ਰੋਡ ਦੇ ਉੱਤੇ ਜਾ ਕੇ ਕਿਸੇ ਸੁੰਨਸਾਨ ਜਗ੍ਹਾ ਦੇ ਉੱਤੇ ਟਿਕਾਣੇ ਲਾਇਆ ਜਾਵੇ। ਹੁਣ ਉੱਥੇ ਮਨਪ੍ਰੀਤ ਨੂੰ ਉਸਦੇ ਫੋਨ ਦੇ ਉੱਤੇ ਇੱਕ ਫੋਨ ਆਉਂਦਾ ਹੈ, ਤਾਂ ਹੁਣ ਜੋ ਨਫੀਸ ਸੀ ਉਸ ਨੂੰ ਆਪਣੀ ਪਲਾਨਿੰਗ ਫੇਲ ਹੁੰਦੀ ਦਿਖਦੀ ਹੈ, ਕਿਉਂਕਿ ਜਦੋਂ ਫੋਨ ਆਉਂਦਾ ਹੈ ਤਾਂ ਮਨਪ੍ਰੀਤ ਕੌਰ ਉਸ ਨੂੰ ਕਹਿੰਦੀ ਹੈ ਕਿ ਮੈਨੂੰ ਵਾਪਸ ਕਾਸ਼ੀਪੁਰ ਜਾਣਾ ਪਵੇਗਾ, ਤੂੰ ਮੈਨੂੰ ਕਾਸ਼ੀਪੁਰ ਛੱਡ ਦੇ। ਨਫੀਸ ਉਸ ਨੂੰ ਕਹਿੰਦਾ ਹੈ ਕਿ ਅੱਜ ਰਾਤ ਆਪਾਂ ਹਰਿਦੁਆਰ ਰੁਕਾਂਗੇ ਤਾਂ ਉੱਥੇ ਹੁਣ ਵਾਪਸ ਆਪਾਂ ਸਵੇਰੇ ਚੱਲਾਂਗੇ। ਤਾਂ ਅੱਗੋਂ ਮਨਪ੍ਰੀਤ ਕੌਰ ਉਸ ਨੂੰ ਕਹਿੰਦੀ ਹੈ ਕਿ ਨਹੀਂ, ਬਹੁਤ ਜ਼ਿਆਦਾ ਜ਼ਰੂਰੀ ਹੈ, ਮੈਂ ਅੱਜ ਹੀ ਮੈਨੂੰ ਕਾਸ਼ੀਪੁਰ ਜਾਣਾ ਪਵੇਗਾ, ਤੂੰ ਮੈਨੂੰ ਕਾਸ਼ੀਪੁਰ ਛੱਡ ਦੇ। ਹੁਣ ਇੱਥੇ ਨਫੀਸ ਨੂੰ ਇੱਕ ਇਹ ਵੀ ਸ਼ੱਕ ਹੁੰਦਾ ਹੈ ਕਿ ਫੋਨ ਕਿਸ ਦਾ ਆਇਆ, ਤਾਂ ਹੁਣ ਇਸ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਉਸ ਦੇ ਕਿਸੇ ਨਾਲ ਹੋਰ ਇਨਸਾਨ ਦੇ ਨਾਲ ਵੀ ਸੰਬੰਧ, ਨਜਾਇਜ਼ ਸੰਬੰਧ ਨੇ, ਕਿਉਂਕਿ ਜੋ ਨਫੀਸ ਸੀ ਉਹ ਇੱਕ ਟਰੱਕ ਡਰਾਈਵਰ ਸੀ, ਉਸ ਨੂੰ ਕਈ ਕਈ ਦਿਨ ਘਰ ਤੋਂ ਬਾਹਰ ਰਹਿਣਾ ਪੈਂਦਾ ਸੀ। ਤਾਂ ਇਸ ਕਰਕੇ ਹੁਣ ਉਸ ਨੂੰ ਇਹ ਵੀ ਸ਼ੱਕ ਹੋ ਜਾਂਦਾ ਹੈ ਕਿ ਜੋ ਮਨਪ੍ਰੀਤ ਹੈ ਇਸ ਦੇ ਕਿਸੇ ਹੋਰ ਇਨਸਾਨ ਦੇ ਨਾਲ ਵੀ ਨਜਾਇਜ਼ ਸੰਬੰਧ ਨੇ। ਹੁਣ ਨਫੀਸ ਮਨਪ੍ਰੀਤ ਕੌਰ ਨੂੰ ਪੁੱਛਦਾ ਹੈ ਕਿ ਤੈਨੂੰ ਕਿਸ ਦਾ ਫੋਨ ਆਇਆ ਸੀ?
ਪਰ ਜੋ ਮਨਪ੍ਰੀਤ ਕੌਰ ਸੀ, ਉਹ ਉਸ ਨੂੰ ਕੁਝ ਨਹੀਂ ਦੱਸਦੀ। ਉਹ ਨਾ ਉਸ ਨੂੰ ਫੋਨ ਦਿਖਾਉਂਦੀ ਹੈ ਤੇ ਨਾ ਹੀ ਦੱਸਦੀ ਹੈ ਕਿ ਕਿਸ ਦਾ ਫੋਨ ਆਇਆ ਸੀ। ਤਾਂ ਹੁਣ ਉੱਥੇ ਇਹਨਾਂ ਦੇ ਵਿੱਚ ਕਾਫੀ ਲੜਾਈ ਝਗੜਾ ਵੀ ਹੁੰਦਾ ਹੈ ਇਸ ਗੱਲ ਨੂੰ ਲੈ ਕੇ। ਹੁਣ ਇਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਤੇ ਬੀਅਰ ਪੀਣ ਤੋਂ ਬਾਅਦ ਇਹ ਟਰੱਕ ਦੇ ਵਿੱਚ ਫੇਰ ਬੈਠ ਜਾਂਦੇ ਨੇ। ਹੁਣ ਜੋ ਮਨਪ੍ਰੀਤ ਕੌਰ ਸੀ, ਉਸ ਦੇ ਉੱਤੇ ਬੀਅਰ ਦਾ ਜੋ ਨਸ਼ਾ ਸੀ ਉਹ ਹਾਵੀ ਹੋਣ ਲੱਗਦਾ ਹੈ, ਉਹ ਜ਼ਿਆਦਾ ਨਸ਼ੇ ਦੇ ਵਿੱਚ ਆ ਚੁੱਕੀ ਸੀ। ਹੁਣ ਜਦੋਂ ਨਫੀਸ ਦੇਖਦਾ ਹੈ ਕਿ ਜੋ ਮਨਪ੍ਰੀਤ ਕੌਰ ਹੈ ਉਹ ਕਾਫੀ ਜ਼ਿਆਦਾ ਨਸ਼ੇ ਦੇ ਵਿੱਚ ਹੋ ਚੁੱਕੀ ਹੈ, ਤਾਂ ਉਹ ਕੀ ਕਰਦਾ ਹੈ? ਉੱਥੋਂ ਇੱਕ ਲੋਹੇ ਦੀ ਰਾਡ ਕੱਢਦਾ ਹੈ ਤੇ ਮਨਪ੍ਰੀਤ ਕੌਰ ਦੇ ਸਿਰ ਦੇ ਵਿੱਚ ਕਈ ਵਾਰ ਕਰਦਾ ਹੈ। ਇਸ ਦੇ ਨਾਲ ਉਸ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਜੋ ਉਹ ਨਫੀਸ ਸੀ, ਉਹ ਉਸ ਦੀ ਲਾਸ਼ ਨੂੰ ਸੜਕ ਦੇ ਉੱਤੇ ਲਟਾ ਦਿੰਦਾ ਹੈ ਤੇ ਫਿਰ ਜੋ ਟਰੱਕ ਸੀ ਉਸ ਤੋਂ ਉਸ ਦੇ ਸਿਰ ਦੇ ਉੱਪਰੋਂ ਲੰਘਾਉਂਦਾ ਹੈ ਤੇ ਉੱਥੋਂ ਅੱਗੇ ਪਿੱਛੇ ਕਈ ਵਾਰ ਕਰਦਾ ਹੈ। ਇਸ ਦੇ ਨਾਲ ਜੋ ਮਨਪ੍ਰੀਤ ਕੌਰ ਦਾ ਚਿਹਰਾ ਸੀ ਉਹ ਬੁਰੀ ਤਰ੍ਹਾਂ ਦੇ ਨਾਲ ਕੁਚਲਿਆ ਜਾਂਦਾ ਹੈ। ਮਤਲਬ ਕਿੰਨੀ ਜ਼ਿਆਦਾ ਦਰਿੰਦਗੀ! ਆਪਾਂ ਕਿਸੇ ਜਾਨਵਰ ਦੇ ਵੀ ਕੋਈ ਸੱਟ ਨਹੀਂ ਮਾਰ ਸਕਦੇ ਤਾਂ ਉਸ ਤੋਂ ਵੀ ਆਪਾਂ ਨੂੰ ਡਰ ਲੱਗਦਾ ਹੈ, ਪਰ ਇਸ ਨੇ ਉੱਥੇ ਕੁਝ ਵੀ ਨਹੀਂ ਸੋਚਿਆ। ਇਹ ਐਡਾ ਦਰਿੰਦਾ ਬਣ ਗਿਆ ਕਿ ਇਸ ਨੇ ਉਸ ਦਾ ਕਤਲ ਕਰ ਦਿੱਤਾ ਤੇ ਇਸ ਤੋਂ ਬਾਅਦ ਜੋ ਚਿਹਰਾ ਸੀ ਉਸ ਦਾ ਇਹ ਤਹਿਸ ਨਹਿਸ ਕਰ ਦਿੱਤਾ। ਇਸ ਤੋਂ ਬਾਅਦ ਜੋ ਮਨਪ੍ਰੀਤ ਸੀ, ਉਸਦੇ ਜੋ ਕੱਪੜਿਆਂ ਦੇ ਵਿੱਚ ਕੋਈ ਵੀ ਆਈਡੀ ਪ੍ਰੂਫ ਸੀ ਜਿਸ ਤੋਂ ਉਸਦੀ ਪਹਿਚਾਣ ਹੋ ਸਕੇ, ਇਹ ਉਸ ਤੋਂ ਸਾਰਾ ਕੁਝ ਕੱਢ ਲੈਂਦਾ ਹੈ ਤੇ ਉੱਥੋਂ ਫਿਰ ਇਹ ਨਿਕਲ ਕੇ ਆਪਣੇ ਘਰ ਪਹੁੰਚ ਜਾਂਦਾ ਹੈ। ਇਹ ਉੱਥੇ ਆਰਾਮ ਨਾਲ ਰਹਿੰਦਾ ਹੈ। ਹੁਣ ਨਫੀਸ ਨੇ ਜਿਹੜੀ ਫਿਲਮ ਦੇਖੀ ਹੋਈ ਸੀ, ਉਸ ਦੇ ਮੁਤਾਬਿਕ ਨਫੀਸ ਨੂੰ ਇਹ ਸੀ ਕਿ ਨਾ ਤਾਂ ਪੁਲਿਸ ਨੂੰ ਇਸ ਲਾਸ਼ ਦੀ ਸ਼ਨਾਖਤ ਹੋਣੀ ਹੈ, ਨਾ ਪਤਾ ਲੱਗਣਾ ਕਿ ਲਾਸ਼ ਕਿਸ ਦੀ ਹੈ ਤੇ ਨਾ ਹੀ ਪੁਲਿਸ ਨੇ ਮੇਰੇ ਤੱਕ ਪਹੁੰਚਣਾ ਹੈ। ਉਹ ਸ਼ਾਂਤੀ ਦੇ ਨਾਲ ਆਪਣੇ ਪਿੰਡ ਜਾ ਚੁੱਕਿਆ ਸੀ ਤੇ ਉੱਥੇ ਰਹਿ ਰਿਹਾ ਸੀ। ਪਰ ਪੁਲਿਸ ਨੂੰ ਕੁਝ ਹੀ ਘੰਟੇ ਲੱਗਦੇ ਨੇ ਇਸ ਕਤਲ ਕੇਸ ਨੂੰ ਸੁਲਝਾਉਣ ਦੇ ਲਈ। ਤਾਂ ਹੁਣ ਜੋ ਕਾਤਿਲ ਸੀ ਉਹ ਪੁਲਿਸ ਦੇ ਸਾਹਮਣੇ ਸੀ ਤੇ ਫਿਰ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਇਸ ਨੂੰ ਅੱਗੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇੱਕ ਔਰਤ ਨੇ ਆਪਣਾ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਲਿਆ। ਉਸਨੇ ਪੂਰੇ ਰੀਤੀ ਰਿਵਾਜਾਂ ਦੇ ਨਾਲ ਸੁਖਵੀਰ ਸਿੰਘ ਦੇ ਨਾਲ ਵਿਆਹ ਕਰਵਾਇਆ। ਇਸ ਤੋਂ ਬਾਅਦ ਉਸਦਾ ਇੱਕ ਬੇਟੀ ਵੀ ਪੈਦਾ ਹੋਈ। ਮਤਲਬ ਉਸਨੇ ਇਹ ਸਾਰਾ ਕੁਝ ਆਪਣੇ ਹੱਥੀਂ ਹੀ ਤਬਾਹ ਕਰਕੇ ਰੱਖ ਲਿਆ। ਪਹਿਲਾਂ ਤਾਂ ਉਹ ਆਪਣੇ ਪਤੀ ਨੂੰ ਛੱਡ ਕੇ ਕਿਸੇ ਹੋਰ ਮਰਦ ਦੇ ਨਾਲ ਰਹਿਣ ਲੱਗੀ ਤੇ ਫਿਰ ਇਸ ਤੋਂ ਵੀ ਉਸਦਾ ਮਨ ਨਹੀਂ ਭਰਿਆ। ਇਸ ਤੋਂ ਬਾਅਦ ਉਹ ਦਸ ਦਿਨ ਇੱਕ ਹੋਰ ਮਰਦ ਦੇ ਨਾਲ ਵੀ ਰਹੀ। ਮਤਲਬ ਇੱਥੇ ਆਪਾਂ ਕੀ ਕਹਿ ਸਕਦੇ ਹਾਂ, ਉਹ ਕੀ ਸੋਚਦੀ ਸੀ, ਉਸਨੂੰ ਕੀ ਚਾਹੀਦਾ ਸੀ ਆਪਣੀ ਜ਼ਿੰਦਗੀ ਦੇ ਵਿੱਚ? ਉਸਦੇ ਕੋਲ ਸਭ ਕੁਝ ਸੀ, ਉਸਦੇ ਕੋਲ ਪਰਿਵਾਰ ਸੀ, ਉਸਦਾ ਪਤੀ ਸੀ, ਬੱਚਾ ਸੀ, ਤਾਂ ਉਸਨੂੰ ਹੋਰ ਕੀ ਕਮੀ ਸੀ? ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦੇਣਾ। ਇਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।